ਮੈਡਮ, ਗੁਰਪੁਰਬ ਨੂੰ ਲੈ ਕੇ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ, ਕਿਸ ਤਰ੍ਹਾਂ ਦੀ ਤੁਹਾ- ਤਿਆਰੀਆਂ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਲਰੇਡੀ ਗੁਰਪੁਰਬ ਦੀਆਂ ਇੱਕ ਅ, ਦੋ ਮੀਟਿੰਗਸ ਹੋ ਚੁੱਕੀਆਂ ਨੇ, ਬਟ ਹੁਣ ਕਿਉਂਕਿ ਕੱਲ ਤੋਂ ਪ੍ਰੋਪਰ ਆਪਣਾ ਫੰਕਸ਼ਨ ਸ਼ੁਰੂ ਹੋ ਹੀ ਰਿਹਾ, ਆਲਰੇਡੀ ਸ਼ੁਰੂ ਹੋ ਚੁੱਕਿਆ, ਤੇ ਉਹਦੇ ਲਈ ਸਾਰੇ ਮਹਿਕਮਿਆਂ ਦੇ ਨਾਲ ਆਪਾਂ ਉਹਨਾਂ ਦੇ ਸਪੈਸੀਫਿਕ ਟਾਸਕਸ ਜਿਹੜੇ ਅਸਾਈਨਡ ਹੈਗੇ ਆ, ਉਹ ਲਾਸਟ ਮੀਟਿੰਗ 'ਚ ਹੀ ਆਪਾਂ ਨੇ department to department, person to person duties assign ਕੀਤੀ ਸੀਗੀ। ਉਹਦਾ ਅੱਜ ਆਪਾਂ ਫਾਲੋ ਅਪ ਕਰ ਰਹੇ ਸੀਗੇ ਕਿ ਅ, ਉਹ ਜਿਹੜੇ ਗਰਾਊਂਡ ਲੈਵਲ ਤੇ ਹੋਣੇ ਸੀਗੇ ਅ, ਕੰਮ ਜਿਹੜੇ ਸੀਗੇ, ਉਹ ਹੋਏ ਜਾਂ ਨਹੀਂ। ਤਾਂ ਉਹਦੇ ਵਿੱਚ ਸੈਟੀਸਫੈਕਟਰੀ ਪ੍ਰੋਗਰੈਸ ਹੈਗੀ ਹੈ, ਐਸਪੈਸ਼ਲੀ ਰੋਡਸ ਨੂੰ ਲੈ ਕੇ। ਜੋ ਮੋਟਰੇਬਲ ਨਹੀਂ ਸੀਗੇ ਰੋਡਸ, ਉਹ ਕਾਫੀ ਹੱਦ ਤੱਕ ਠੀਕ ਹੋਈਆਂ ਨੇ। ਹੁਣ ਆਪਾਂ ਸਫਾਈ ਦੇ ਉੱਤੇ ਫੋਕਸ ਕਰ ਰਹੇ ਹਾਂ ਤੇ ਅ, ਬਾਕੀ ਜਿਹੜੇ ਡਿਪਾਰਟਮੈਂਟਲ ਕੰਮ ਅ, ਜਿਹੜੇ ਹੁੰਦੇ ਆ, ਫੋਰ ਐਗਜ਼ਾਮਪਲ ਮੈਡੀਕਲ ਪਾਸੇ ਆਪਾਂ ਜਾਈਏ ਐਂਡ ਪੁਲਿਸ ਵੱਲੋਂ ਵੀ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਜਾ ਰਹੇ ਨੇ, ਤਾਂ ਆਪਾਂ ਇਹ ਵੀ ਇਨਸ਼ੋਰ ਕਰਾਂਗੇ ਕਿ ਜੋ ਵੀ ਅਰੇਂਜਮੈਂਟਸ ਹੈਗੇ, be it medical, be it law and order support, be it availability of public toilets, ਉਹ ਸਾਰੀਆਂ ਅ, ਗੱਲਾਂ ਜਿਹੜੀਆਂ ਹੈਗੀਆਂ, we have to put them in the public domain also, ਤਾਂ ਕਿ ਆਪਣੇ ਲੋਕਾਂ ਨੂੰ ਵੀ ਪਤਾ ਹੋਵੇ ਕਿ ਕੀ ਕੀ ਅਰੇਂਜਮੈਂਟਸ ਆਪਾਂ ਨੇ ਕੀਤੀ ਹੋਈਆਂ ਨੇ। ਤੋ ਅ, ਅੱਗੇ ਤੋਂ from today onwards we will ensure ਕਿ ਇਸ ਚੀਜ਼ ਦਾ ਪ੍ਰੈਸ ਰਿਲੀਜ਼ ਆਪਾਂ ਰੋਜ਼-ਰੋਜ਼ ਕਰੀਏ, ਤਾਂ ਕਿ ਹੈਲਪਲਾਈਨ ਨੰਬਰਸ ਜਿਹੜੇ ਹੈਗੇ, ਹੈਲਪ ਡੈਸਕ ਮੈਡੀਕਲ ਵੱਲੋਂ ਵੀ ਹੈਗੀ ਹੈ, ਪੁਲਿਸ ਵੱਲੋਂ ਵੀ ਹੈਗੀ ਹੈ, ਐਸਡੀਐਮ ਆਫਿਸ ਵੱਲੋਂ ਵੀ ਹੈਗੀ ਹੈ, ਅ, ਉਹ ਆਪਾਂ ਪਬਲਿਸ਼ ਕਰਾਂਗੇ, ਸੋ that ਕੁਝ ਵੀ ਪ੍ਰੋਬਲਮ ਆਵੇ ਅ, ਆਪਣੇ ਗੈਸਟਸ ਨੂੰ, be it law and order related, be it any medical emergency, ਉਹਦੇ ਲਈ ਆਪਾਂ ਇਮੀਡੀਏਟ ਐਕਸ਼ਨ ਲੈ ਪਾਵਾਂਗੇ। So we'll ensure all that information is in the public domain.
ਟਰੈ Traffic ਨੂੰ ਕੰਟਰੋਲ ਕਰਨ ਲਈ ਇੱਥੇ ਕਿ- ਕਿੰਨੀਆਂ ਪਾਰਕਿੰਗਾਂ ਬਣਾਈਆਂ?
ਪਾਰਕਿੰਗ ਤਿੰਨ ਚਾਰ ਮੇਨ ਸਪੌਟਸ ਹੈਗੇ ਹੈ ਆਲਰੇਡੀ। ਮੇਨ ਆਪਣਾ ਸਪੌਟ ਜਿਹੜਾ ਸੀਗਾ, ਉਹ ਮੰਡੀ ਹੀ ਸੀਗੀ, ਐਂਡ ਐਸ you know, ਇੱਥੇ ਅਰਾਈਵਲ ਕਾਫੀ ਘੱਟ ਹੋ ਗਈ ਹੈ and there is a lot of space in the ਮੰਡੀ, ਤਾਂ ਉਹ ਵੀ ਮੈਨੇਜ ਹੋ ਜਾਣੀ ਹੈ। ਐਂਡ ਅੱਜ ਪੁਲਿਸ ਵੱਲੋਂ ਵੀ ਉੱਚ ਅਧਿਕਾਰੀ ਆਏ ਹੋਏ ਨੇ, ਐਸਪੀ ਸਾਹਿਬ ਆਏ ਹੋਏ ਨੇ, ਡੀਐਸਪੀ, ਸਾਰੇ ਉੱਥੇ ਮੀਟਿੰਗ ਹੀ ਕਰ ਰਹੇ ਨੇ। ਤੋ ਉਸ ਤੋਂ ਬਾਅਦ ਅ, ਸਾਰੇ ਰਾਉਂਡਸ ਲਾ ਕੇ they will have a look at the parking space, ਤੇ ਉਸ ਤੋਂ ਬਾਅਦ ਪ੍ਰੋਪਰ ਜਿਹੜਾ ਪੱਕਾ ਪ੍ਰਬੰਧ ਜੋ ਕਰਨੀ ਹੈ, ਉਸ ਤੋਂ ਬਾਅਦ police will be initiating from their end.
madam, ਮੰਡੀ ਦੇ ਵਿੱਚ ਝੋਨਾ ਬਹੁਤ ਪਿਆ ਵਾ, ਇੱਥੇ ਜਗ੍ਹਾ ਬਣ ਜੂਗੀ?
ਹਾਂਜੀ, ਤੋ ਮੰਡੀ ਦੇ ਵਿੱਚ ਐਕਚੁਅਲੀ ਨੱਬੇ ਪਰਸੈਂਟ ਜਿਹੜਾ ਹੈਗਾ lifting has been handled, but ਹੁਣ ਵੀ ਆਫ ਕੋਰਸ ਕੁਝ ਮਾਲ ਪਿਆ ਹੈਗਾ ਐਂਡ ਉਹਦੇ ਲਈ ਡੈਸਿਗਨੇਟਿਡ ਸਪੇਸਿਸ ਆਪਾਂ ਨੇ ਆਇਡੈਂਟੀਫਾਈ ਕੀਤੀ ਹੋਈ ਹੈ। ਐਂਡ ਨਿਊ ਅਰਾਈਵਲ ਤਾਂ ਆਲਮੋਸਟ ਖਤਮ ਹੀ ਹੈ। ਆਫ ਕੋਰਸ ਥੋੜਾ ਥੋੜਾ ਤਾਂ we have arrival every day, ਉਹਨੂੰ ਵੀ ਹੈਂਡਲ ਕਰਨ ਲਈ ਥੋੜਾ ਮਤਲਬ ਸਪੇਸ ਜਿੱਥੇ ਚਾਹੀਦਾ ਹੈਗਾ ਪੱਖਾ ਲਾਉਣ ਲਈ, ਉਹਦੇ ਲਈ we have identified space ਉਹਦੇ ਵਾਸਤੇ, ਤਾਂ ਕਿ ਮੇਨ ਪਾਰਕਿੰਗ ਏਰੀਆ ਤੋਂ ਹਟ ਕੇ ਉਹ ਕੰਮ ਆਪਾਂ ਸਾਈਮਲਟੇਨੀਅਸਲੀ ਕਰਾ ਪਾਈਏ।
ਗੁਰਪੁਰਬ ਮੌਕੇ ਸੰਗਤਾਂ ਜਿਹੜੀਆਂ ਸ਼ਹਿਰ ਦੇ ਵਿੱਚ ਧਾਰਮਿਕ ਸਥਾਨ ਆ, ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਜਾਂਦੀਆਂ, ਪਰ ਜਿਹੜੀਆਂ ਸੜਕਾਂ ਸ਼ਹਿਰ ਦੀਆਂ ਵਿਚਲੀਆਂ, ਉਹ ਬਹੁਤ ਉਬੜ ਖੂਬੜ ਹੈਗੀਆਂ ਵਾ। ਉਹਨਾਂ ਬਾਰੇ ਕੀ ਪਲਾਨ ਕੀਤਾ, ਕੁਛ ਕਿ ਨਹੀਂ?
ਅ, ਦੇਖੋ, ਸੜਕ ਦਾ ਵੈਸੇ ਬਹੁਤ ਟਾਈਮ ਤੋਂ ਲੈ ਕੇ ਇੱਥੇ ਇਸ਼ੂ ਚੱਲ ਰਿਹਾ ਸੀਗਾ ਐਂਡ ਮੰਤਰੀ ਸਾਹਿਬ ਵੀ ਆਏ ਸੀਗੇ ਇੱਥੇ ਦੋ ਵਾਰੀ ਇਹਨੂੰ ਰਿਵਿਊ ਕਰਨ ਲਈ, and P W D has done some work. ਥੋੜਾ ਇਹਨਾਂ ਨੇ ਕੰਮ ਕੀਤਾ ਹੋਇਆ ਤਾਂ ਕਿ ਮੇਨ ਜਿਹੜੇ ਪੋਟ ਹੋਲਸ ਹੈਗੀ ਹੈ, ਉਹ ਕਵਰ ਅਪ ਹੋ ਗਏ ਨੇ ਕਰੀਬ ਕਰੀਬ। ਬਾਕੀ ਜਿੱਥੇ ਜਿੱਥੇ ਥੋੜੇ ਬਹੁਤ ਲੀਕੇਜਸ ਹੈਗੇ ਆ, ਉਹ ਹੁਣ ਮੀਟਿੰਗ 'ਚ ਵੀ ਡਿਸਕਸ ਹੋਇਆ। ਪੀਡਬਲਯੂਡੀ ਮਹਿਕਮਾ ਵੀ ਆਇਆ ਸੀਗਾ, ਆਪਣੇ ਸੀਵਰੇਜ ਬੋਰਡ ਤੇ ਪੀਡਬਲਯੂਡੀ ਤੇ ਈਓ ਦਫ਼ਤਰ ਤਾਲਮੇਲ ਕਰਕੇ ਉਹ ਲੀਕੇਜਸ ਨੂੰ ਥੋੜਾ ਠੀਕ ਕਰਕੇ, ਤਾਂ ਕਿ ਉੱਥੇ ਕੀਚੜ ਵਗੈਰਾ ਨਾ ਪਿਆ ਰਹਿਣ ਜਦੋਂ ਆਪਣੇ ਪੈਦਲ ਸੰਗਤ ਆਉਂਦੀ ਹੈ, ਉਹ ਕੰਮ ਵੀ ਆਪਾਂ ਨਾਲ ਦੇ ਨਾਲ ਕਰਾ ਰਹੇ ਹਾਂ। ਉਸ ਤੋਂ ਇਲਾਵਾ ਮੇਨ ਰੋਡਸ ਦਾ ਕਾਫੀ ਹੱਦ ਤੱਕ we have ਆਪਣੇ ਪੀਡਬਲਯੂਡੀ ਮਹਿਕਮੇ ਨੇ ਰਿਪੇਅਰ ਕੀਤੀ ਹੋਈ ਹੈ, ਐਂਡ ਮੇਨ ਜਿਹੜੀ ਰੂਟ ਹੈਗੀ ਹੈ ਤਾਂ ਉਹਨੂੰ ਆਪਾਂ ਸਪੈਸ਼ਲ ਫੋਕਸ ਦੇ ਰਹੇ ਹਾਂ, ਤਾਂ ਕਿ ਜਦੋਂ ਪੈਦਲ ਸੰਗਤ ਆਦੀ ਆਂਦੀ ਹੈ, ਉਹਨਾਂ ਦੇ ਲਈ ਇਹ ਜਰਨੀ ਜਿਹੜੀ ਹੈਗੀ ਹੈ ਉਹ ਸਭ ਤੋਂ ਮਤਲਬ ਵੈਰੀ ਈਜ਼ੀ ਤਰੀਕੇ ਨਾਲ, ਥੋੜਾ ਸਹੀ ਤਰੀਕੇ ਨਾਲ ਉਹ ਨਿਕਲ ਜਾਏ, ਉਹਦੇ ਲਈ ਆਪਣੀ ਪੂਰੀ ਕੋਸ਼ਿਸ਼ ਰਹੇਗੀ। ਹਾਂਜੀ।
ਸਰ, ਜਿਹੜੇ ਰਸਤੇ ਜਿਹੜੇ ਰਸਤੇ ਦੇ ਵਿੱਚ ਨਗਰ ਕੀਰਤਨ ਨਿਕਲਣਾ, ਉੱਥੇ ਗੰਦਗੀ ਦੇ ਢੇਰ ਲੱਗੇ ਆ, ਉਹਦੇ
ਰੇਲਵੇ ਰੋਡ ਤੋਂ।
ਹੂੰ ਉਹ ਮੈਨੂੰ ਟਾਈਮ ਟੂ ਟਾਈਮ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ।
ਬਾਰੇ ਕੀ ਹੈਗਾ ਜੀ?
Actually there was some issue here ਕਿਉਂਕਿ ਉਹ ਚੱਕਣ ਦੇ ਲਈ ਥੋੜਾ ਡਿਲੇ ਹੁੰਦਾ ਰਿਹਾ ਹੈ। Sweeping has been happening very regularly in the morning, but ਉਹ ਕਾਫੀ ਟਾਈਮ ਤੱਕ ਕਿਉਂਕਿ ਉਹ ਕੂੜੇ ਦਾ ਕੂੜਾ ਚੱਕ ਨਹੀਂ ਰਹੇ ਸੀਗੇ, that was why ਕੂੜੇ ਦਾ ਢੇਰ ਕਾਫੀ ਟਾਈਮ ਤੱਕ ਪਿਆ ਰਹਿੰਦਾ ਸੀਗਾ।
ਇੱਕ
ਹੁਣ ਈਓ ਸਾਹਿਬ ਨੇ ਵੀ ਇਨੀਸ਼ੀਏਟਿਵ ਲਿੱਤੀ ਹੋਈ ਹੈ ਤੇ ਨਾਲ ਦੇ ਨਾਲ ਜਦੋਂ ਸਵੇਰੇ ਸਵੀਪਿੰਗ ਹੋ ਜਾਂਦੀ ਹੈ, they will start lifting the ਕੂੜਾ ਆਲਸੋ, ਤਾਂ ਕਿ ਆਪਣੇ ਆਮ ਜਨਤਾ ਨੂੰ ਦਿੱਕਤ ਨਾ ਆਵੇ। ਐਂਡ ਅਦਰਵਾਈਜ਼ ਆਲਸੋ ਆਪਣੀ ਗਰੁੱਪ ਵੀ ਬਣੀ ਹੋਈ ਹੈ, ਕੋਈ ਵੀ ਮੈਨੂੰ ਮੈਸੇਜ ਵੀ ਕਰ ਸਕਦਾ ਹੈ, ਪਬਲਿਕ ਵੀ ਕਰ ਸਕਦੀ ਹੈ, ਪੱਤਰਕਾਰ ਵੀ ਕਰ ਸਕਦੇ ਹੈ। ਜਿੱਥੇ ਵੀ ਉਹਨਾਂ ਨੂੰ ਲੱਗਦਾ ਹੈ ਜ਼ਿਆਦਾ ਗੰਦਾ ਹੈਗਾ, ਕੂੜਾ ਉਠਾ ਨਹੀਂ ਰਹੇ ਹੈ, ਉਹ ਫੋਟੋ ਪਾ ਕੇ ਮੈਨੂੰ ਦੱਸ ਦੇਣ। I will immediately take action on that also.
Madam, ਇੱਕ ਸ਼ਹਿਰ ਵਾਸੀਆਂ ਨੂੰ ਜਿੱਦਾਂ ਪਹਿਲੇ ਪਾਸ ਇਸ਼ੂ ਕੀਤੇ ਜਾਂਦੇ ਸੀ ਆਉਣ ਲਈ, ਉਹ ਐਤਕੀ ਕੋਈ ਹੈਗੀ ਉਸ ਬਾਰੇ?
ਹਾਂਜੀ ਹਾਂਜੀ ਰਾਈਟ, ਤਾਂ ਉਹ ਪਾਸ ਵਾਲਾ ਸਿਸਟਮ ਜਿਹੜਾ ਹੈਗਾ, ਆਪਣੇ ਨਾਇਬ ਤਹਿਸੀਲਦਾਰ ਸਾਹਿਬ ਦੇਖ ਰਹੇ ਨੇ, ਵਿਕਾਸ ਗੁਪਤਾ, ਤੋਂ ਜਿਹੜੇ ਡਿਊਟੀ ਪਾਸਸ ਹੈਗੀ ਆ that have been issued from him. ਬਾਕੀ ਲੰਗਰ ਪਾਸਸ ਜਿਹੜੇ ਹੈਗੇ ਆ, we will ensure ਕਿ ਗੁਰਦੁਆਰੇ ਤੋਂ ਹੀ ਆਪਾਂ ਇਸ਼ੂ ਕਰਾਈਏ।
ਜਿਹੜੇ ਲੋਕਲ ਰਹਿਣ ਵਾਲੇ ਆ, ਕਈ ਬਾਹਰ ਕੰਮ ਕਰਨ ਜਾਂਦੇ, ਉਹਨਾਂ ਦੇ ਵਾਪਸ ਆਉਣ ਵੇਲੇ ਪੁਲਿਸ ਵਾਲੇ ਤੰਗ ਪਰੇਸ਼ਾਨ ਨਾ ਕਰਨ, ਇਹਦੇ ਵਾਸਤੇ ਕੋਈ ਪਾਸ ਬਣਾਏ ਤੁਸੀਂ?
ਪਾਸਸ ਦੀ ਗੱਲ ਕਰ ਰਹੇ ਹੋ?
ਹਾਂਜੀ।
ਉਹ ਵੀ ਆਪਣੇ ਨਾਇਬ ਤਹਿਸੀਲਦਾਰ ਦੇ ਕੋਲੇ। ਸਾਰੇ passes we have kept in one place ਤਾਂ ਕਿ ਬਾਅਦ ਚ ਕਨਫਿਊਜ਼ਨ ਨਾ ਆਵੇ। ਐਂਡ ਬਾਕੀ ਜਿਹੜੇ ਲੰਗਰ ਵਾਲੇ ਸਪੈਸੀਫਿਕ ਜਿਹੜੇ ਹੈਗੇ, that we will try ਕਿ ਗੁਰਦੁਆਰੇ ਤੋਂ ਹੋ ਜਾਏ, ਕਿਉਂਕਿ ਉਹ ਕਮਿਊਨੀਕੇਸ਼ਨ ਈਜ਼ੀ ਰਹਿੰਦਾ ਹੈ ਕਦੇ ਕਦੇ। Right, thank you.